ਚਵਰ ਛਤਰ ਦੇ ਬਾਦਸ਼ਾਹ, ਦਸਾਂ ਗੁਰਾਂ ਸਾਹਿਬਾਨਾਂ ਦੀ ਜਗਦੀ ਜੋਤ, ਕਲਯੁਗ ਦੀ ਓਟ, ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬੜੇ ਹੀ ਲੰਬੇ ਸਮੇਂ ਤੋਂ ਜੁੜ ਕਰਕੇ ਬੈਠੇ ਹੋ। ਗੁਰੂ ਕੀ ਪਾਵਨ ਬਾਣੀ ਕੇ ਪ੍ਰਵਾਹ ਸੁਣ ਰਹੇ ਹੋ, ਕੀਰਤਨ ਸਰਵਣ ਕਰ ਰਹੇ ਹੋ, ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਸਰਵਣ ਕਰ ਰਹੇ ਹੋ। ਦਾਸ ਕੀ ਫਤਿਹ ਪ੍ਰਵਾਨ ਕਰਨੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਹੀ ਪਿਆਰ ਨਾਲ ਭਾਈ ਸਾਹਿਬ ਭਗਤ ਧੰਨਾ ਜੀ ਦਾ ਬੜਾ ਹੀ ਪਿਆਰਾ ਸ਼ਬਦ ਆਪ ਜੀ ਨੂੰ ਸਰਵਣ ਕਰਾ ਰਹੇ ਸੀ। ਆਪਾਂ ਸਭ ਜਾਣਦੇ ਹਾਂ ਵੀ ਸਾਨੂੰ ਆਪਣੇ ਜੀਵਨ ਵਿੱਚ ਨਾ ਸੁੱਖ ਚਾਹੀਦਾ। ਜੀਵਨ ਵਿੱਚ ਕੀ ਚਾਹੀਦਾ ਜੀ? ਸੁੱਖ ਚਾਹੀਦਾ। ਸੁੱਖਾਂ ਦੀ ਮਣੀ ਹੀ ਸੁਖਮਣੀ ਸਾਹਿਬ ਨੂੰ ਕਿਹਾ ਜਾਂਦਾ। ਆਪਾਂ ਆਪਣੇ ਜੀਵਨ ਵਿੱਚ ਸੁੱਖ ਚਾਹੁੰਦੇ ਹਾਂ, ਪਰ ਗੁਰਬਾਣੀ ਕਹਿੰਦੀ ਹੈ, ਦੁੱਖ ਦਾਰੂ ਸੁੱਖ ਰੋਗ ਭਇਆ। ਵੀ ਸੁੱਖ ਤਾਂ ਅਸਲੀਅਤ ਵਿੱਚ ਇੱਕ ਰੋਗ ਹੈ। ਸੁੱਖ ਕੋਈ ਪ੍ਰਾਪਤ ਕਰਨ ਵਾਲੀ ਚੀਜ਼ ਨਹੀਂ। ਜੀਵਨ ਵਿੱਚ ਜੋ ਵੀ ਆ ਰਿਹਾ ਹੈ, ਉਹਦਾ ਭਾਣਾ ਮੰਨਣਾ ਹੀ ਸੁੱਖ ਹੈ। ਜੀਵਨ ਵਿੱਚ ਜੋ ਵੀ ਪਹੁੰਚ ਰਿਹਾ ਸਾਡੇ ਕੋਲ, ਦੁੱਖਾਂ ਦਾ ਭੰਡਾਰ ਹੈ। ਅਗਰ ਆਪਾਂ ਆਪਣੇ ਜੀਵਨ ਨੂੰ ਵੇਖੀਏ ਨਾ ਜੀ, ਹਰ ਪਾਸੇ ਦੁੱਖ ਹੀ ਦੁੱਖ ਸਾਨੂੰ ਵਿਖੇਗਾ, ਪਰ ਸਾਡੇ ਵੇਖਣ ਦੇ ਨਜ਼ਰੀਏ ਦੇ ਨਾਲ ਉਹ ਦੁੱਖ ਦੁੱਖ ਬਣਦਾ ਹੈ। ਸਾਡੇ ਵੇਖਣ ਦੇ ਨਜ਼ਰੀਏ ਦੇ ਨਾਲ ਦੁੱਖ ਦੁੱਖ ਬਣਦਾ ਹੈ, ਕਿਉਂਕਿ ਤੱਤੀ ਤਵੀ ਉੱਤੇ ਬੈਠੇ ਗੁਰੂ ਅਰਜਨ ਦੇਵ ਮਹਾਰਾਜ ਕਹਿ ਰਹੇ ਨੇ, ਤੇਰਾ ਕੀਆ ਮੀਠਾ ਲਾਗੇ। ਉਹ ਦੁੱਖ ਹੈ ਜੋ ਸੁੱਖ ਵਿੱਚ ਬਦਲਿਆ ਜਾ ਰਿਹਾ ਹੈ। ਸਾਨੂੰ ਚੌਹਾਂ ਪਾਸੇ ਦੁੱਖ ਵਿਖਦਾ ਹੈ, ਪਰ ਉਸ ਦੁੱਖ ਨੂੰ ਸੁੱਖ ਵਿੱਚ ਕਿਸ ਤਰ੍ਹਾਂ ਬਦਲਣਾ ਹੈ, ਉਹ ਮਨੋਬਿਰਤੀ, ਉਹ ਮਨ ਦੀ ਸ਼ਕਤੀ ਸਾਡੇ ਮਨ ਵਿੱਚ ਹੈ। ਗੁਰੂ ਸਾਹਿਬ ਸਾਨੂੰ ਦੁੱਖ ਦੇ ਰਹੇ ਨੇ, ਇਸ ਦਰ ਤੋਂ ਦੁੱਖ ਮਿਲਦਾ ਹੈ, ਪਰ ਉਸ ਦੁੱਖ ਨੂੰ ਸੁੱਖ ਵਿੱਚ ਬਦਲਣ ਵਾਲੀ ਇੱਕ ਸ਼ਕਤੀ ਵੀ ਮਿਲਦੀ ਹੈ, ਜੋ ਪਰਮਾਰਥ ਦਾ ਰਾਹ ਹੈ। ਤਾਂ ਹੀ ਕਿਹਾ, ਦੁੱਖ ਦਾਰੂ ਸੁੱਖ ਰੋਗ ਭਇਆ। ਸੁੱਖ ਇੱਕ ਰੋਗ ਹੈ, ਪਰ ਦੁੱਖ ਉਹਦੀ ਦਾਰੂ ਹੈ। ਭਾਈ ਸਾਹਿਬ ਕਹਿ ਰਹੇ ਸੀ, ਗੋਪਾਲ ਤੇਰਾ ਆਰਤਾ। ਹੁਣ ਦੁਨੀਆ ਆਰਤੀ ਕਰਦੀ ਹੈ। ਆਪਾਂ ਸਾਰੇ ਸੁਣਿਆ ਨਾ, ਰੱਬ ਨੂੰ ਖੁਸ਼ ਕਰਨਾ, ਰੱਬ ਨੂੰ ਪ੍ਰਸੰਨ ਕਰਨਾ। ਰੱਬ ਨੂੰ ਪ੍ਰਸੰਨ ਕਰਨ ਵਾਸਤੇ ਕੋਈ ਪੰਜ ਬਾਣੀਆਂ ਦਾ ਨਿਤਨੇਮ ਕਰਦਾ ਹੈ, ਕੋਈ ਨਮਾਜ਼ ਪੜ੍ਹਦਾ ਹੈ, ਕੋਈ ਆਰਤੀ ਕਰਦਾ ਹੈ, ਕੋਈ ਘੰਟੀ ਵਜਾਉਂਦਾ ਹੈ। ਸਭ ਆਪਣੇ ਆਪਣੇ ਤਰੀਕੇ ਦੇ ਨਾਲ ਰੱਬ ਨੂੰ ਪ੍ਰਸੰਨ ਕਰਦੇ ਨੇ। ਪਰ ਗੁਰੂ ਸਾਹਿਬ ਲਿਖਦੇ ਨੇ, ਸਾਚ ਕਹੂੰ ਸੁਣ ਲੇਹੁ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਰੱਬ ਨੂੰ ਪਾਣ ਦਾ ਇੱਕੋ ਤਰੀਕਾ ਹੈ, ਜੀਵਨ ਵਿੱਚ ਪ੍ਰੇਮ ਲਿਆਉਣਾ। ਹੁਣ ਭਗਤ ਧੰਨਾ ਜੀ ਆਰਤਾ ਕਰ ਰਹੇ ਨੇ, ਕਹਿੰਦੇ ਨੇ ਦੁਨੀਆ ਆਰਤੀ ਕਰਦੀ ਹੈ ਤੈਨੂੰ ਪ੍ਰਸੰਨ ਕਰਨ ਵਾਸਤੇ, ਦੁਨੀਆ ਅਰਦਾਸਾਂ ਕਰਦੀ ਹੈ ਤੈਨੂੰ ਪ੍ਰਸੰਨ ਕਰਨ ਵਾਸਤੇ, ਮੈਂ ਆਰਤਾ ਕਰਦਾ ਹੂੰ, ਪ੍ਰੇਮ ਦਰਸਾ ਰਿਹਾ।
ਭਗਤ ਧੰਨਾ ਜੀ ਆਰਤਾ ਕਰ ਰਹੇ ਨੇ। ਆਰਤੇ ਤੋਂ ਭਾਵ ਹੈ ਮੈਂ ਤੇਰੇ ਤੋਂ ਆਪਣੀ ਮੰਗਾਂ ਮੰਗਦਾ। ਕਹਿੰਦੇ ਨੇ ਗੋਪਾਲ ਤੇਰਾ ਆਰਤਾ, ਹੇ ਰੱਬ ਪਰਮੇਸ਼ਰ ਦੁਨੀਆ ਦੇ ਰੱਖਣ ਵਾਲੇ, ਮੈਂ ਤੇਰੇ ਤੋਂ ਆਪਣੀਆਂ ਮੰਗਾਂ ਮੰਗਦਾ, ਤੂੰ ਦੇਣ ਵਾਲਾ ਹੈ ਤੇ ਮੈਂ ਮੰਗਤਾ ਹਾਂ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੈ ਤਿਨ ਕੇ ਕਾਜ ਸਵਾਰਤਾ। ਜੋ ਉਸ ਅਕਾਲ ਪੁਰਖ ਦੀ ਭਗਤੀ ਕਰਦਾ ਹੈ। ਹੁਣ ਭਗਤੀ ਤੋਂ ਭਾਵ ਹੈ ਰੱਬ ਦੇ ਗੁਣਾਂ ਨੂੰ ਸਮਝਣਾ, ਰੱਬ ਦੇ ਗੁਣਾਂ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨਾ, ਰੱਬ ਦੀ ਰਜ਼ਾ ਨੂੰ ਸਮਝਣਾ ਭਗਤੀ ਹੈ। 2.5 ਘੰਟੇ ਅੱਖਾਂ ਬੰਦ ਕਰਕੇ ਸਾਹ ਉੱਤੇ ਚਾੜ੍ਹਨਾ, ਹਵਾ ਵਿੱਚ ਰਹਿਣਾ, ਦਸਵੇਂ ਦਵਾਰ ਵਿੱਚ ਪ੍ਰਾਣ ਝੱਲਣੇ ਭਗਤੀ ਨਹੀਂ। ਜੋ ਭਗਤੀ ਹੈ ਉਹ ਰੱਬ ਦੇ ਗੁਣਾਂ ਨੂੰ ਸਮਝਣਾ ਹੈ, ਉਹਨਾਂ ਰੱਬ ਦੇ ਗੁਣਾਂ ਨੂੰ ਜੀਵਨ ਵਿੱਚ ਲਾਗੂ ਕਰਨਾ ਭਗਤੀ ਹੈ। ਤੇ ਗੁਰੂ ਸਾਹਿਬ ਲਿਖਦੇ ਨੇ, ਅਤਿ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ, ਮ੍ਰਿਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਜੇ ਭਗਵੰਤ ਦੀ ਪ੍ਰੀਤ ਨਹੀਂ, ਉਸ ਅਕਾਲ ਪੁਰਖ ਦੀ ਪ੍ਰੀਤ ਨਹੀਂ, ਤੇ ਤੁਸੀਂ ਮਰੇ ਹੋਏ ਹੋ। ਭਾਵੇਂ ਤੁਸੀਂ ਮੁਖ ਗਿਆਨੀ ਹੋ, ਭਾਵੇਂ ਜਿੰਨੇ ਮਰਜ਼ੀ ਚਤੁਰ ਹੋ, ਸੋਹਣੇ ਸੁਨੱਖੇ ਹੋ, ਪਰ ਜਦੋਂ ਤੱਕ ਤੁਹਾਡਾ ਮਨ ਤੇ ਹਿਰਦਾ ਸਾਫ਼ ਨਹੀਂ, ਉਦੋਂ ਤੱਕ ਚਿਹਰੇ ਦੀ ਸੁੰਦਰਤਾ ਮਾਇਨੇ ਨਹੀਂ ਰੱਖਦੀ। ਜਦੋਂ ਤੱਕ ਇਸ ਗਿਆਨ ਵਿੱਚ ਸੱਚਾਈ ਨਹੀਂ, ਅਕਾਲ ਪੁਰਖ ਦੇ ਗੁਣ ਨਹੀਂ, ਉਦੋਂ ਤੱਕ ਤੁਹਾਡਾ ਗਿਆਨੀ ਬਣਨਾ ਅਸਫਲਾ ਹੈ। ਰੱਬ ਦੇ ਗੁਣ ਧਾਰਨੇ ਚਾਹੀਦੇ ਨੇ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੈ ਤਿਨ ਕੇ ਕਾਜ ਸਵਾਰਤਾ। ਜੋ ਤੇਰੀ ਭਗਤੀ ਕਰਦੇ ਨੇ ਉਹਨਾਂ ਦੇ ਤੂੰ ਕਾਰਜ ਸਵਾਰਦਾ। ਰਹਾਉ ਦਾ ਬੰਦ ਹੈ। ਗੁਰੂ ਸਾਹਿਬ ਸਮਝਾ ਰਹੇ ਨੇ, ਅੱਗੇ ਆਉਣ ਵਾਲੀਆਂ ਸਾਰੀਆਂ ਪੰਕਤੀਆਂ ਇਹਦੇ ਉੱਤੇ ਠੁੱਕਦੀਆਂ ਨੇ। ਅੱਗੇ ਆਉਣ ਵਾਲੇ ਸਾਰੀ ਪੰਕਤੀਆਂ ਦੇ ਜਿਹੜੇ ਅਰਥ ਨੇ ਉਹ ਇਸ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ ਤਿਨ ਕੇ ਕਾਜ ਸਵਾਰਤਾ, ਭਗਤੀ ਉੱਤੇ ਠੁੱਕਦੀ। ਹੁਣ ਭਗਤ ਧੰਨਾ ਜੀ ਦਾ ਪਿਆਰ ਵੇਖੋ। ਕਹਿੰਦੇ ਨੇ ਰਹਾਉ ਦਾਲ ਸੀਂਧਾ ਮਾਂਗੋ ਘੀਓ। ਕਹਿੰਦੇ ਨੇ ਹੁਣ ਤੂੰ ਮੈਨੂੰ ਬੜਾ ਕੁਝ ਦਿੱਤਾ ਹੈ ਦਾਤਾ, ਮੈਂ ਤੇਰੀ ਭਗਤੀ ਕਰਦਾ ਹਾਂ, ਪਰ ਜੋ ਸੱਚਾਈ ਹੈ ਵੀ ਮੈਨੂੰ ਕੋਈ ਚੀਜ਼ਾਂ ਚਾਹੀਦੀਆਂ ਨੇ। ਆਪਾਂ ਕਹਿੰਦੇ ਹਾਂ ਵੀ ਦਰ ਤੋਂ ਬੜਾ ਕੁਝ ਚਾਹੀਦਾ ਹੈ, ਵੀ ਦਰ ਤੋਂ ਕੁਝ ਮੰਗੀਏ, ਪਰ ਗੁਰੂ ਸਾਹਿਬ ਕਹਿੰਦੇ ਨੇ ਤੁਧ ਬਿਨ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁੱਖ। ਵੀ ਤੇਰੇ ਤੋਂ ਇਲਾਵਾ ਅਗਰ ਮੈਂ ਕੁਝ ਮੰਗਾਂ ਤੇ ਮੈਨੂੰ ਦੁੱਖ ਮਿਲਣ। ਇਸ ਅਕਾਲ ਪੁਰਖ ਤੋਂ ਇਲਾਵਾ ਆਪਾਂ ਕੁਝ ਮੰਗੀਏ ਤੇ ਸਾਨੂੰ ਦੁੱਖ ਮਿਲਣ, ਤੇ ਮੰਗ ਹੈ ਵੀ ਕਿਸ ਚੀਜ਼ ਦੀ? ਵੇਖਿਆ ਜਾਏ ਰੱਬ ਨੇ ਆਪਾਂ ਖੁਸ਼ੀ ਮੰਗਦੇ, ਆਮ ਬੰਦਾ ਕਹਿੰਦਾ ਨਾ ਜੀ ਮੈਨੂੰ ਜੀਵਨ ਵਿੱਚ ਖੁਸ਼ੀ ਚਾਹੀਦੀ ਹੈ। ਰੱਬ ਕਦੋਂ ਤੁਹਾਡੇ ਆ ਕੇ ਮੂੰਹ ਤੇ ਚਪੇੜਾਂ ਮਾਰ ਰਿਹਾ ਹੈ? ਉਧਰੋਂ ਰੱਬ ਨੇ ਤੁਹਾਨੂੰ ਬਹੁਤ ਸੋਹਣਾ ਆਕਾਸ਼ ਪਤਾਲ ਦੁਨੀਆ ਖੰਡ ਬ੍ਰਹਮੰਡ ਕੁਦਰਤ ਪਰਿਵਾਰ ਦਿੱਤਾ ਹੈ। ਆਪਾਂ ਜੋ ਮੱਥੇ ਤੇ ਤਿਉੜੀਆਂ ਪਾ ਰਹੇ ਹਾਂ, ਰੱਬ ਸਾਨੂੰ ਖੁਸ਼ ਰੱਖਣਾ ਚਾਹੁੰਦਾ ਹੈ। ਰੱਬ ਤੁਹਾਨੂੰ ਕਦੀ ਪਰੇਸ਼ਾਨ ਨਹੀਂ ਕਰ ਰਿਹਾ। ਅਸੀਂ ਖੁਸ਼ ਹੋਣਾ ਚਾਹੀਏ ਤੇ ਅਸੀਂ ਖੁਸ਼ ਹੋ ਸਕਦੇ ਹਾਂ।
ਮੰਗ ਹੈ। ਆਪਾਂ ਕਹਿੰਦੇ ਜੀ ਮੈਨੂੰ ਦੁੱਧ ਮਿਲ ਜਾਏ, ਇੱਕ ਦਿਨ ਕਿਹਾ ਮੈਨੂੰ ਪਨੀਰ ਮਿਲ ਜਾਏ, ਇੱਕ ਦਿਨ ਕਿਹਾ ਮੈਨੂੰ ਦਹੀਂ ਮਿਲ ਜਾਏ। ਆਪਾਂ ਕਿਉਂ ਨਾ ਗਾਂ ਹੀ ਮੰਗ ਲਈਏ, ਸਾਨੂੰ ਸਾਰਾ ਕੁਝ ਮਿਲ ਜਾਏਗਾ। ਉਹੀ ਪਰਮਾਰਥ ਹੈ, ਰੱਬ ਕੋਲੋਂ ਬੜਾ ਕੁਝ ਮੰਗਣਾ ਹੈ, ਪਰ ਜੇ ਆਪਾਂ ਰੱਬ ਨੂੰ ਹੀ ਮੰਗ ਲਵਾਂਗੇ, ਰੱਬ ਸਾਡਾ ਆਪਣਾ ਹੋ ਜਾਏਗਾ, ਰੱਬ ਸਾਡਾ ਆਪਣਾ ਹੋ ਜਾਏਗਾ। ਜਿੱਦਣ ਮੇਰਾ ਰੱਬ ਹੋ ਜਾਏਗਾ, ਉਦਣ ਰੱਬ ਨਾਲ ਪਿਆਰ ਪੈ ਜਾਏਗਾ। ਪਰ ਭਗਤ ਧੰਨੇ ਵਾਲੀ ਗੱਲ ਚੱਲੇਗੀ, ਦਾਲ ਸੀਂਧਾ ਮੰਗੋ ਘੀਓ। ਕਹਿੰਦੇ ਨੇ ਮੈਂ ਤੇਰੇ ਤੋਂ ਦਾਲ ਮੰਗਦਾ, ਮੈਨੂੰ ਦਾਲ ਚਾਹੀਦੀ ਹੈ, ਮੈਨੂੰ ਘੀ ਚਾਹੀਦਾ, ਮੈਨੂੰ ਆਟਾ ਚਾਹੀਦਾ ਦੋ ਡੰਗ ਦੀ ਰੋਟੀ ਬਣਾਉਣ ਵਾਸਤੇ। ਤੇ ਮੈਂ ਰੋਟੀ ਸੁੱਕੀ ਨਹੀਂ ਖਾਵਾਂਗਾ, ਰੋਟੀ ਚੋਪੜ ਕੇ ਖਾਵਾਂਗਾ, ਮੈਨੂੰ ਘਿਓ ਵੀ ਚਾਹੀਦਾ। ਦਾਲ ਸੀਂਧਾ ਮੰਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ। ਕਹਿੰਦੇ ਨੇ ਵੱਖਰੀ ਵੱਖਰੀਆਂ ਦਾਲਾਂ, ਵੱਖਰਾ ਵੱਖਰਾ ਪ੍ਰਸ਼ਾਦਾ ਏ, ਮੈਂ ਰੋਜ਼ ਬੜਾ ਖੁਸ਼ ਪ੍ਰਸੰਨਤਾ ਨਾਲ ਤੇਰਾ ਜੀਵਨ, ਤੇਰੇ ਗੁਣ ਗਾਵਾਂਗਾ। ਪ੍ਰੇਮ ਹੈ, ਹੁਣ ਪ੍ਰੇਮ ਦੇ ਨਾਲ ਮੰਗ ਰਹੇ ਹਾਂ। ਅਸੀਂ ਪ੍ਰੇਮ ਦੇ ਨਾਲ ਨਹੀਂ ਮੰਗਦੇ, ਅਸੀਂ ਅਰਦਾਸ ਕਰਦੇ ਹਾਂ, ਰੱਬ ਨਾਲ ਸੌਦੇ ਕਰਦੇ ਹਾਂ ਵੀ 40 ਦਿਨ ਮੈਂ ਪਾਠ ਕਰਾਂਗਾ, ਮੈਨੂੰ ਫਲਾਣੀ ਚੀਜ਼ ਮਿਲ ਜਾਏ। ਮੈਂ ਅੱਜ ਤੇਰੇ ਦਰ ਤੇ ਆਇਆ, ਮੈਂ 40 ਦਿਨ ਲਗਾਤਾਰ ਆਵਾਂਗਾ, ਮੈਨੂੰ ਫਲਾਣੀ ਚੀਜ਼ ਮਿਲ ਜਾਏ। ਪਰ ਰੱਬ ਦੀ ਜਿਹੜੀ ਭਗਤੀ ਹੈ, ਰੱਬ ਦੇ ਗੁਣਾਂ ਨੂੰ ਧਾਰਨ ਕਰਨ ਨਾਲ ਸਾਨੂੰ ਸਾਰਾ ਕੁਝ ਮਿਲਦਾ ਹੈ। ਉਸ ਤੋਂ ਬਾਅਦ ਹੈੱਡ ਗ੍ਰੰਥੀ ਗਿਆਨੀ ਸ਼ਮਸ਼ੇਰ ਸਿੰਘ ਜੀ ਕਹਿੰਦੇ ਹੁੰਦੇ ਨੇ ਵੀ ਜੀਵਨ ਵਿੱਚ ਅਗਰ ਆਪਾਂ ਰੱਬ ਤੋਂ ਇੰਨਾ ਪਿਆਰ ਪਾਣਾ ਚਾਹੁੰਦੇ ਹਾਂ, ਅਗਰ ਰੱਬ ਤੋਂ ਕੁਝ ਮੰਗਣਾ ਚਾਹੁੰਦੇ ਹਾਂ, ਰੱਬ ਨਾਲ ਇੰਨਾ ਪਿਆਰ ਹੋਣਾ ਚਾਹੀਦਾ ਹੈ ਵੀ ਰੱਬ ਨੂੰ ਕਹਿ ਸਕੇ, ਹੇ ਰੱਬਾ, ਭਰਾ ਬਣ ਕੇ ਮੇਰਾ ਫਲਾਣਾ ਕੰਮ ਕਰ ਦੀਂ। ਰੱਬ ਨਾਲ ਇੰਨਾ ਪ੍ਰੇਮ ਚਾਹੀਦਾ ਹੈ। ਦਾਲ ਸੀਂਧਾ ਮੰਗੋ ਘੀਓ, ਹਮਰਾ ਖੁਸ਼ੀ ਕਰੇ ਨਿਤ ਜੀਓ, ਪਣੀਆਂ ਛਾਦਨ ਨੀਕਾ। ਕਹਿੰਦੇ ਨੇ ਸੋਹਣੇ ਵਸਤਰ ਚਾਹੀਦੇ ਨੇ, ਇੱਕ ਵਧੀਆ ਜੁੱਤੀ ਵੀ ਚਾਹੀਦੀ ਹੈ ਜਿਹਦੇ ਨਾਲ ਮੈਂ ਆਪਣਾ ਜੀਵਨ ਬਤੀਤ ਕਰ ਪਾਵਾਂ। ਵੀ ਐਵੇਂ ਨਹੀਂ ਵੀ ਤੇਰਾ ਜਿਹੜਾ ਪ੍ਰੇਮੀ ਹੈ, ਜਿਹੜਾ ਧੰਨਾ, ਐਵੇਂ ਹੀ ਲਗਾ ਫਿਰੇ। ਸੋਹਣੇ ਕੱਪੜੇ ਚਾਹੀਦੇ ਨੇ, ਧੰਨੇ ਨੂੰ ਸੋਹਣੀ ਜੁੱਤੀ ਚਾਹੀਦੀ ਹੈ। ਪਣੀਆਂ ਛਾਦਨ ਨੀਕਾ, ਅਨਾਜ ਮੰਗੂ ਸਤ ਸੀਕਾ। ਹੁਣ ਅਨਾਜ ਚਾਹੀਦਾ ਟੌਪ ਕੁਆਲਿਟੀ ਦਾ, ਕੋਈ ਐ ਨਹੀਂ ਵੀ ਛੋਟਾ ਮੋਟਾ, ਵਧੀਆ ਚਾਹੀਦਾ, ਐਨ ਸਤ ਸੀਕਾ ਵਧੀਆ ਅਨਾਜ ਮਿਲੇ, ਮੇਰੇ ਵੱਲ ਤੇਰਾ ਪ੍ਰੇਮ ਹੈ। ਹੁਣ ਭਗਤ ਧੰਨਾ ਜੀ ਦਾ ਪ੍ਰੇਮ ਵੇਖੋ। ਆਪਾਂ ਰੱਬ ਨਾਲ ਵੇਖੀਏ ਨਾ, ਆਪਣੇ ਪਿਓ ਤੋਂ ਜਦੋਂ ਮੰਗਦੇ ਆ, ਬੜੀ ਨਿਮਰਤਾ ਨਾਲ ਮੰਗਦੇ ਆ, ਬੜੇ ਪ੍ਰੇਮ ਨਾਲ ਆਪਣੇ ਪਿਓ ਤੋਂ ਦਾਤਾਂ ਮੰਗਦੇ ਆ। ਭਗਤ ਧੰਨਾ ਆਪਣੇ ਪਿਓ ਤੋਂ ਮੰਗ ਰਿਹਾ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨ ਹਾਰ। ਸਾਰਿਆਂ ਨੂੰ ਦੇਣ ਵਾਲਾ ਦਾਤਾ ਇੱਕ ਹੈ। ਜੇ ਆਪਾਂ ਉਸ ਦਾਤੇ ਤੋਂ ਮੰਗੀਏ, ਉਸ ਦਾਤੇ ਦੇ ਆਪਣੇ ਬਣ ਜਾਈਏ। ਜੇ ਦਾਤਾ ਤੁਹਾਡਾ ਆਪਣਾ ਬਣ ਜਾਏ ਤੇ ਹੋਰ ਕੀ ਚਾਹੀਦਾ? ਉਹ ਭਗਤ ਧੰਨੇ ਨੇ ਦਾਤਾ ਨੂੰ ਆਪਣਾ ਬਣਾਇਆ ਹੈ। ਉਸ ਦਾਤੇ ਤੋਂ ਮੰਗਾਂ ਮੰਗ ਰਿਹਾ, ਆਰਤਾ ਕਰ ਰਿਹਾ ਭਗਤ ਧੰਨਾ। ਦੁਨੀਆ ਆਰਤੀ ਕਰਦੀ, ਭਗਤ ਧੰਨਾ ਆਰਤਾ ਕਰ ਰਿਹਾ, ਮੰਗਾਂ ਮੰਗ ਰਿਹਾ। ਕਹਿੰਦਾ, ਪਣੀਆਂ ਛਾਦਨ ਨੀਕਾ, ਅਨਾਜ ਮੰਗੂ ਸਤ ਸੀਕਾ, ਗੋ ਭੈਂਸ ਮੰਗੂ ਲਾਵੇਰੀ। ਹੁਣ ਇੱਕ ਗਾਂ ਤੇ ਇੱਕ ਮੱਝ, ਹੁਣ ਆਪ ਵੀ ਦੁੱਧ ਪੀਣਾ ਹੈ, ਰੱਬ ਨੂੰ ਵੀ ਖੀਰ ਬਣਾ ਕੇ ਖਵਾਣੀ। ਕਹਿੰਦੇ ਨਾ ਆਪਾਂ ਆਮ ਖੀਰ ਬਣਾਉਂਦੇ ਆ ਜੀ ਲੰਗਰਾਂ 'ਚ, ਲੰਗਰ ਦੁਨੀਆ ਨੂੰ ਖੀਰ ਛਕਾਉਣੀ, ਆਪ ਵੀ ਦੁੱਧ ਛਕਣਾ, ਖੀਰ ਛਕਣੀ, ਤੈਨੂੰ ਵੀ ਛਕਾਣੀ ਹੈ। ਹੁਣ ਮੈਨੂੰ ਇੱਕ ਗਾਂ ਚਾਹੀਦੀ ਹੈ ਤੇ ਇੱਕ ਭੈਂਸ ਚਾਹੀਦੀ, ਉਹ ਵੀ ਲਵੇਰੀ ਚਾਹੀਦੀ ਹੈ। ਐਵੇਂ ਨਹੀਂ ਵੀ ਕੋਈ ਵੀ ਆ ਜਾਏ, ਲਵੇਰੀ ਚਾਹੀਦੀ ਹੈ। ਇੱਕ ਤਾਜਣ ਤੁਰੀ ਚੰਗੇਰੀ। ਹੁਣ ਇੱਕ ਘੋੜਾ ਜਾਂ ਘੋੜੀ ਹੋਏ ਜਿਹਦੇ ਉੱਤੇ ਬੈਠੇ ਤੇਰਾ ਭਗਤ ਬੜਾ ਸੋਹਣਾ ਲੱਗੇ, ਜਿਹਦੀ ਤੋਰ ਬੜੀ ਚੰਗੀ ਹੋਏ। ਇੱਕ ਤਾਜਣ ਤੁਰੀ ਚੰਗੇਰੀ। ਫਿਰ ਕਹਿੰਦੇ ਨੇ ਘਰ ਕੀ ਗੀਹਣ ਚੰਗੀ। ਹੁਣ ਘਰ ਦੀ ਵੀ ਚਾਹੀਦੀ ਹੈ, ਗੀਹਣ ਹੋਏ, ਗ੍ਰਹਿਣੀ ਹੋਏ ਤੇ ਚੰਗੀ ਵੀ ਹੋਏ। ਐ ਨਹੀਂ ਵੀ ਜਿਹੜੀ ਰੋਜ਼ ਲੜੇ, ਪ੍ਰੇਮ ਵਾਲੀ ਹੋਏ। ਘਰ ਕੀ ਗੀਹਣ ਚੰਗੀ, ਜਨ ਧੰਨਾ ਲੇਵੈ ਮੰਗੀ, ਤੇਰੇ ਤੋਂ ਲੈ ਕੇ ਮੰਗਦਾ। ਹੁਣ ਭਗਤ ਧੰਨਾ ਵਾਲਾ ਪਿਆਰ ਸਾਨੂੰ ਜੀਵਨ ਵਿੱਚ ਚਾਹੀਦਾ ਹੈ। ਆਪਾਂ ਨੂੰ ਉਸ ਦਾਤੇ ਤੋਂ ਕੁਝ ਮੰਗਣਾ ਆਉਣਾ ਚਾਹੀਦਾ ਹੈ। ਅਸਲ ਭਾਵ ਹੈ ਉਸ ਦਾਤੇ ਦੇ ਚਰਨਾਂ ਦੀ ਧੂੜ ਵਿੱਚ ਥਾਂ ਮੰਗਣੀ ਆਣੀ ਚਾਹੀਦੀ ਹੈ, ਕਿਉਂਕਿ ਜਿਹਨੂੰ ਇਸ ਦਰ ਦੇ ਚਰਨਾਂ ਦੀ ਧੂੜ ਵਿੱਚ ਥਾਂ ਲੱਭ ਗਈ, ਦੁਨੀਆ ਦੇ ਸੁੱਖ ਪਦਾਰਥ ਉਹਦੇ ਪਿੱਛੇ ਪਿੱਛੇ ਭੱਜਦੇ ਨੇ। ਉਹਨੂੰ ਕਿਸੇ ਚੀਜ਼ ਪਿੱਛੇ ਭੱਜਣ ਦੀ ਲੋੜ ਨਹੀਂ। ਜਿਹਦਾ ਰੱਬ ਆਪਣਾ ਹੋ ਜਾਏ, ਉਹਨੂੰ ਕਿਸੇ ਨੂੰ ਆਪਣਾ ਬਣਾਉਣ ਦੀ ਲੋੜ ਨਹੀਂ। ਦੁਨੀਆ ਆਪਣੀ ਸਮਝੋ, ਜੀਵਨ ਵਿੱਚ ਪ੍ਰੇਮ ਲਿਆਓ। ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਰੱਬ ਨੂੰ ਪਾਣ ਦਾ ਇੱਕੋ ਤਰੀਕਾ ਜੇ, ਆਪਣੇ ਜੀਵਨ ਵਿੱਚ ਪ੍ਰੇਮ ਲੈ ਕੇ ਆਓ। ਜਦੋਂ ਤੱਕ ਜੀਵਨ ਵਿੱਚ ਪ੍ਰੇਮ ਨਹੀਂ, ਘਰ ਵਿੱਚ ਪ੍ਰੇਮ ਨਹੀਂ, ਸਮਾਜ ਵਿੱਚ ਪ੍ਰੇਮ ਨਹੀਂ, ਉਦੋਂ ਤੱਕ ਰੱਬ ਨਹੀਂ ਜੇ ਆ ਸਕਦਾ। ਹੁਣ ਆਪ ਜੀ ਇੱਥੇ ਬੈਠੇ ਹੋ, ਸਾਰੇ ਮੁਸਕਰਾਓ, ਸਾਰਿਆਂ ਨੂੰ ਬੇਨਤੀ ਹੈ ਮੁਸਕਰਾਓ। ਹੁਣ ਇੱਕ ਦੂਜੇ ਨੂੰ ਵੇਖ ਕੇ ਘੂਰੀਆਂ ਵੱਟੋ, ਘੂਰੋ ਇੱਕ ਦੂਜੇ ਨੂੰ ਵੇਖ ਕੇ। ਇਹ ਨਰਕ ਤੇ ਸਵਰਗ ਦੇ ਵਿੱਚ ਦਾ ਫਰਕ ਜੀ। ਆਪਾਂ ਰੱਬ ਤੋਂ ਮੰਗਦੇ ਨਹੀਂ ਮੈਨੂੰ ਸਵਰਗ ਚਾਹੀਦਾ ਮਰਨ ਤੋਂ ਬਾਅਦ। ਅਗਰ ਤੁਹਾਨੂੰ ਸਵਰਗ ਚਾਹੀਦਾ ਹੈ, 5 ਸੈਕਿੰਡ ਦੇ ਅੰਦਰ ਅੰਦਰ ਤੁਸੀਂ ਸਵਰਗ ਪਾ ਸਕਦੇ ਹੋ, ਚਿਹਰੇ ਉੱਤੇ ਮੁਸਕਰਾਹਟ ਲਿਆ ਕੇ। ਜਿਹੜਾ ਸਵਰਗ ਹੈ ਤੁਹਾਡੀ ਮੁਸਕਰਾਹਟ ਦੇ ਪਿੱਛੇ ਛੁਪਿਆ ਹੋਇਆ ਹੈ। ਉਸ ਸਵਰਗ ਤੇ ਨਰਕ ਵਿੱਚ ਇੰਨਾ ਕੁ ਫਰਕ ਜੇ, ਅਗਰ ਆਪਾਂ ਇੱਕ ਦੂਜੇ ਦੇ ਸਿਰ ਉੱਤੇ ਡਾਂਗਾ ਮਾਰਾਂਗੇ ਨਰਕ ਹੈ, ਅਗਰ ਆਪਾਂ ਇੱਕ ਦੂਜੇ ਨਾਲ ਪ੍ਰੇਮ ਨਾਲ ਗੱਲ ਕਰਾਂਗੇ ਇਹ ਸਵਰਗ ਹੈ। ਰੱਬ ਤੋਂ ਅਗਰ ਕੁਝ ਮੰਗਣਾ ਹੈ ਤੇ ਸਵਰਗ ਮੰਗੋ ਜੋ ਤੁਹਾਡੀ ਮੁਸਕਰਾਹਟ ਉੱਤੇ ਪਿੱਛੇ। ਰੱਬ ਨੇ ਤੁਹਾਨੂੰ ਹਰ ਇੱਕ ਚੀਜ਼ ਦਿੱਤੀ ਹੋਈ ਹੈ। ਰੱਬ ਉਸ ਪੱਥਰ ਵਿੱਚ ਬੈਠੇ ਹੋਏ ਜੀਵ ਨੂੰ ਵੀ ਰੋਟੀ ਪਾਉਂਦਾ ਹੈ। ਰੱਬ ਕਹਿੰਦਾ ਹੈ ਦੁਨੀਆ ਦਾ ਜਿੰਨੇ ਵੀ ਜੀਵ ਪੈਦਾ ਹੋਏ ਸਾਰਿਆਂ ਨੂੰ ਰੋਟੀ ਮਿਲਦੀ ਹੈ। ਇੱਕ ਇਨਸਾਨ ਹੈ ਜੋ ਡਿਪਰੈਸ਼ਨ ਵਿੱਚ ਮਰਦਾ ਹੈ, ਇਨਸਾਨ ਤੋਂ ਇਲਾਵਾ ਕੋਈ ਜੀਵ ਨਹੀਂ ਜੋ ਮਾਇਆ ਪਿੱਛੇ ਭੱਜ ਰਿਹਾ ਹੈ। ਤੇ ਇੱਕ ਸ਼ਾਇਰ ਬੜਾ ਸੋਹਣਾ ਲਿਖਦਾ ਹੈ, ਕਹਿੰਦਾ ਦੌਲਤ ਹੁਸਨ ਤੇ ਤਾਕਤ ਦਾ 4 ਦਿਨ ਸਰੂਰ ਜ਼ਰੂਰ ਹੁੰਦਾ ਹੈ, ਹੁੰਦਾ ਮਾਇਆ ਦੀ ਜਿੰਨੀ ਨੇੜੇ ਬੰਦਾ ਰੱਬ ਤੋਂ ਓਨੀ ਹੀ ਦੂਰ ਹੁੰਦਾ ਹੈ। ਤੋੜ ਸਕਦਾ ਤਾਰੇ ਆਕਾਸ਼ ਦੇ ਵੀ ਮੈਂ, ਐਨਾ ਉਸ ਨੂੰ ਗਰੂਰ ਹੁੰਦਾ ਹੈ, ਪਰ ਹੋਣਾ ਆਖਰ ਚ ਉਹੀ ਹੁੰਦਾ ਹੈ ਜਿਸ ਰੱਬ ਨੂੰ ਮਨਜ਼ੂਰ ਹੁੰਦਾ ਹੈ। ਰੱਬ ਦੀ ਮਨਜ਼ੂਰੀ ਵਿੱਚ ਦੁਨੀਆ ਨੂੰ ਜੀਣਾ ਸਿੱਖੋ, ਤੁਹਾਡੇ ਜੀਵਨ ਵਿੱਚ ਪ੍ਰੇਮ ਆਏਗਾ। ਮਾਇਆ ਪਿੱਛੇ ਭੱਜਣ ਵਾਲੇ ਸਿਰਫ ਅਸੀਂ ਹਾਂ, ਇਨਸਾਨ ਆ ਜੋ ਮਾਇਆ ਪਿੱਛੇ ਭੱਜਦਾ। ਹਾਂ, ਦੌਲਤ ਜ਼ਰੂਰੀ ਹੈ ਜੀਵਨ ਦੇ ਜਾਂਚ, ਜੀਵਨ ਨੂੰ ਜੀਣ ਵਾਸਤੇ ਮਾਇਆ ਬਹੁਤ ਜ਼ਰੂਰੀ ਹੈ। ਚੰਗੀ ਕਿਰਤ ਕਰਕੇ ਮਾਇਆ ਕਮਾਈ ਜਾਏ, ਮਾਇਆ ਬੜੀ ਚੰਗੀ ਹੈ। ਪਰ ਅਗਰ ਮਾਇਆ ਦਾ ਹੰਕਾਰ ਬੰਦੇ ਨੂੰ ਹੋ ਜਾਂਦਾ, ਮਾਇਆ ਬੰਦੇ ਨੂੰ ਖਾ ਵੀ ਜਾਂਦੀ ਹੈ।
ਪਰ ਆਪਾਂ ਇੰਨਾ ਕੁ ਵੀ ਨਾ ਬਣ ਜਾਈਏ ਵੀ ਅਸੀਂ ਮਾਇਆ ਨੂੰ ਜਮਾਂ ਤਿਆਗ ਦਈਏ। ਅੱਜ ਕੱਲ੍ਹ ਦੇ ਬਾਬੇ ਕਹਿੰਦੇ ਨੇ ਤੁਸੀਂ ਮਾਇਆ ਨੂੰ ਜਮਾਂ ਛੱਡ ਦਿਓ, ਜਿੰਨੀ ਮਾਇਆ ਤੁਹਾਡੇ ਕੋਲ ਹੈ ਸਾਰੀ ਸਾਨੂੰ ਦੇ ਦਿਓ, ਅਸੀਂ ਆਪੇ ਵਰਤਾਂਗੇ, ਤੁਹਾਨੂੰ ਵਰਤਣ ਦੀ ਲੋੜ ਨਹੀਂ। ਮਾਇਆ ਨੂੰ ਵਰਤੋ, ਪਰ ਮਾਇਆ ਨੂੰ ਬੜੇ ਚੰਗੇ ਤਰੀਕੇ ਨਾਲ ਵਰਤੋ। ਰੱਬ ਨੇ ਤੁਹਾਨੂੰ ਪ੍ਰੇਮ ਕਰਨਾ ਸਿਖਾਇਆ ਹੈ, ਪ੍ਰੇਮ ਕਰਨਾ ਸਿੱਖੋ। ਪ੍ਰੇਮ ਕਰਨ ਵਾਸਤੇ ਗੋਬਿੰਦ ਸਿੰਘ ਵਰਗਾ ਜੀਵਨ ਆਪਣੇ ਜੀਵਨ ਵਿੱਚ ਲਿਆਉਣਾ ਪਏਗਾ। ਗੋਬਿੰਦ ਸਿੰਘ ਨੇ ਜਦੋਂ ਸਮਾਂ ਆਇਆ, ਸਾਰਿਆਂ ਨੂੰ ਗਲ ਲਾਇਆ ਹੈ, ਪਰ ਜਿਹਨੇ ਗਲ ਪੈਣ ਦੀ ਕੋਸ਼ਿਸ਼ ਕੀਤੀ ਹੈ, ਉਹਦੇ ਅੱਗੇ ਖੰਡਾ ਵੀ ਖੜਕਾਇਆ ਹੈ। ਅਗਰ ਆਪਾਂ ਰੱਬ ਤੋਂ ਅੱਜ ਇੱਥੇ ਆਏ ਹਾਂ, ਕੁਛ ਮੰਗ ਕੇ ਜਾਣਾ ਚਾਹੁੰਦੇ ਹਾਂ, ਰੱਬ ਤੋਂ ਚਰਨਾਂ ਦੀ ਧੂੜ ਮੰਗੋ, ਰੱਬ ਨੂੰ ਅਰਦਾਸ, ਆਪਾਂ ਸ਼ੁਕਰੀਆ ਅਦਾ ਕਰੀਏ। ਰੱਬ ਦਾ ਜਿੰਨਾ ਸ਼ੁਕਰੀਆ ਅਦਾ ਕਰ ਸਕੀਏ ਓਨਾ ਕਰੀਏ। ਆਪਾਂ ਰੱਬ ਤੋਂ ਅਰਦਾਸਾਂ ਕਰਦੇ ਹਾਂ। ਇੱਕ ਪਾਸੇ ਅਸੀਂ ਕਹਿੰਦੇ ਹਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਫਿਰ ਅਸੀਂ ਜਾ ਕੇ ਪਟਾਕੇ ਚਲਾਉਂਦੇ ਹਾਂ ਤੇ ਰੁੱਖ ਵੱਢਦੇ ਹਾਂ। ਕੀ ਸਾਡਾ ਕਿਹਾ ਸਫਲਾ ਹੈ? ਇੱਕ ਪਾਸੇ ਅਸੀਂ ਕਹਿੰਦੇ ਹਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਜਿਸ ਗੁਰਦੁਆਰੇ ਵਿੱਚ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਗੱਲ ਹੋ ਰਹੀ ਹੈ, ਸ਼ਾਮਾਂ ਨੂੰ ਉਸੇ ਗੁਰਦੁਆਰੇ ਦੇ ਬਾਹਰ ਜਾ ਕੇ ਪਟਾਕੇ ਚਲਾਏ ਜਾਂਦੇ ਨੇ। ਇਹ ਸਾਡੇ ਵਿੱਚ ਸਿੱਖੀ ਹੈ। ਆਪਾਂ ਜੋ ਪੜ੍ਹ ਰਹੇ ਹਾਂ, ਜੋ ਬੋਲ ਰਹੇ ਹਾਂ, ਉਹਨੂੰ ਅਗਰ ਜੀਵਨ ਵਿੱਚ ਲਾਗੂ ਕਰਾਂਗੇ ਤਾਂ ਸਾਡਾ ਪੜ੍ਹਿਆ ਸਫਲ ਹੈ। ਨਿਤਨੇਮ ਦੇ 6 ਗੁਣ ਹੁੰਦੇ ਨੇ। ਪਹਿਲਾ, ਨਿਤਨੇਮ ਨਾਲ ਪਿਆਰ ਹੋਣਾ ਚਾਹੀਦਾ। ਬਾਣੀ ਪ੍ਰੇਮ ਦਾ ਵਿਸ਼ਾ ਹੈ। ਆਪਾਂ ਬਾਣੀ ਨੂੰ ਧੱਕੇ ਨਾਲ ਨਹੀਂ ਵੀ ਬਾਣੀ ਸਵੇਰੇ ਹੀ ਪੜ੍ਹਨੀ ਚਾਹੀਦੀ ਹੈ, ਬਾਣੀ ਸ਼ਾਮੀ ਪੜ੍ਹਨੀ ਚਾਹੀਦੀ ਹੈ। ਬਾਣੀ ਨਾਲ ਪ੍ਰੇਮ ਹੋਣਾ ਚਾਹੀਦਾ ਹੈ। ਮੇਰਾ ਪ੍ਰੇਮ ਹੈ, ਮੈਂ ਸਵੇਰੇ ਉੱਠ ਕੇ ਸੋਹਿਲਾ ਸਾਹਿਬ ਕਰਨਾ ਚਾਹੁੰਦਾ, ਮੈਂ ਸੋਹਿਲਾ ਸਾਹਿਬ ਕਰਾਂਗਾ। ਮੇਰਾ ਪ੍ਰੇਮ ਹੈ, ਮੈਂ ਸ਼ਾਮਾਂ ਨੂੰ ਜਪਜੀ ਸਾਹਿਬ ਕਰਨਾ ਚਾਹੁੰਦਾ, ਮੈਂ ਸ਼ਾਮਾਂ ਨੂੰ ਜਪਜੀ ਸਾਹਿਬ ਕਰਾਂਗਾ। ਬਾਣੀ ਨਾਲ ਪ੍ਰੇਮ ਹੋਣਾ ਚਾਹੀਦਾ। ਦੂਜੀ ਗੱਲ, ਬਾਣੀ ਨਾਲ ਵਿਸ਼ਵਾਸ ਹੋਣਾ ਚਾਹੀਦਾ ਹੈ। ਅਗਰ ਆਪਾਂ ਨੂੰ ਬਾਣੀ ਉੱਤੇ ਵਿਸ਼ਵਾਸ ਹੈ ਤੇ ਸਾਡੇ ਹੱਥਾਂ ਵਿੱਚ ਧਾਗੇ ਨਹੀਂ ਹੋਣਗੇ, ਸਾਡੇ ਹੱਥਾਂ ਵਿੱਚ ਕੜੇ ਹੋਣਗੇ। ਆਪਣੇ ਅੰਦਰ ਝਾਤੀ ਮਾਰੀਏ, ਆਪਾਂ ਕਿੰਨਾ ਕੁ ਬਾਣੀ ਉੱਤੇ ਵਿਸ਼ਵਾਸ ਕਰਦੇ ਹਾਂ। ਜਿਹਦਾ ਬਾਣੀ ਉੱਤੇ ਵਿਸ਼ਵਾਸ ਹੁੰਦਾ ਹੈ, ਜੋ ਅਸਲੀਅਤ ਵਿੱਚ ਨਿਤਨੇਮ ਕਰਦਾ ਹੈ, ਉਹ ਜਾ ਕੇ ਪਖੰਡੀਆਂ ਦੇ ਡੇਰੇ ਉੱਤੇ ਨਹੀਂ ਠੁੱਕਦਾ, ਉਹ ਜਾ ਕੇ ਕਿਸੇ ਦੇ ਉੱਤੇ ਨਹੀਂ ਠੁੱਕਦਾ। ਆਪਣੇ ਧਰਮ ਦੇ ਪੱਕੇ ਰਹਿਣਾ ਦੁਨੀਆ ਦਾ ਸਭ ਤੋਂ ਵੱਡਾ ਧਰਮ ਹੈ। ਅਗਰ ਮੈਂ ਮੁਸਲਮਾਨ ਹਾਂ, ਮੈਂ ਪੰਜ ਨਮਾਜ਼ਾਂ ਪੜ੍ਹ ਰਿਹਾ, ਆਪਣੀ ਕੁਰਾਨ ਉੱਤੇ ਪੂਰਾ ਆਪਣਾ ਜੀਵਨ ਕੁਰਬਾਨ ਕਰ ਰਿਹਾ, ਉਸ ਤੋਂ ਉੱਤੇ ਮੇਰਾ ਕੋਈ ਧਰਮ ਨਹੀਂ। ਅਗਰ ਮੈਂ ਹਿੰਦੂ ਹਾਂ, ਚਾਰ ਵੇਦ ਉੱਤੇ ਮੈਂ ਆਪਣਾ ਜੀਵਨ ਕੁਰਬਾਨ ਕਰ ਰਿਹਾ, ਉਸ ਤੋਂ ਉੱਤੇ ਮੇਰਾ ਧਰਮ ਨਹੀਂ। ਅਗਰ ਤੁਹਾਡੇ ਸਿਰ ਉੱਤੇ ਕੇਸ ਨੇ, ਤੁਸੀਂ ਗੋਬਿੰਦ ਸਿੰਘ ਦੇ ਸਿੱਖ ਕਹਾਉਂਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਉੱਤੇ ਆਪਣਾ ਜੀਵਨ ਠੁਕਾਓ, ਉਸ ਦੇ ਉੱਤੇ ਤੁਹਾਡਾ ਧਰਮ ਨਹੀਂ। ਗੁਰਬਾਣੀ ਵਾਸਤੇ ਵਿਸ਼ਵਾਸ। ਤੀਜੀ ਗੱਲ ਹੈ ਬਾਣੀ ਨੂੰ ਪੜ੍ਹਨਾ। ਜਦੋਂ ਪ੍ਰੇਮ ਤੇ ਵਿਸ਼ਵਾਸ ਹੋਏਗਾ, ਫਿਰ ਬਾਣੀ ਨੂੰ ਪੜ੍ਹਨ ਦਾ ਫਾਇਦਾ ਹੈ। ਚੌਥੀ ਗੱਲ ਹੈ ਬਾਣੀ ਨੂੰ ਸਮਝਣਾ। ਆਪਾਂ ਆਪਣੇ ਦਿਮਾਗ ਨੂੰ ਹਰ ਪਾਸੇ ਵਰਤਦੇ ਹਾਂ।
ਆਪਾਂ ਆਪਣੇ ਦਿਮਾਗ ਨੂੰ ਹਰ ਪਾਸੇ ਵਰਤਦੇ ਹਾਂ, ਆਪਣੇ ਰਿਸ਼ਤਿਆਂ ਵਿੱਚ ਦਿਮਾਗ ਨੂੰ ਵਰਤਿਆ ਜਾ ਰਿਹਾ, ਫੋਰਮੈਲਿਟੀ ਬਣਾਈ ਜਾ ਰਹੀ। ਦਿਮਾਗ ਨੂੰ ਐਸੀ ਐਸੀ ਜਗ੍ਹਾ ਤੇ ਵਰਤਿਆ ਜਾ ਰਿਹਾ ਜਿੱਥੇ ਨਹੀਂ ਵਰਤਣਾ ਚਾਹੀਦਾ, ਤਾਂ ਸਾਡੇ ਅੰਦਰ ਡਿਪਰੈਸ਼ਨ ਦੀ ਪ੍ਰੋਬਲਮ ਹੈ। ਅਗਰ ਦਿਮਾਗ ਨੂੰ ਬਾਣੀ ਪੜ੍ਹਨ ਵੇਲੇ ਵਰਤਿਆ ਜਾਏ, ਬਾਣੀ ਨੂੰ ਸਮਝ ਕੇ ਜੀਵਨ ਵਿੱਚ ਲਾਗੂ ਕੀਤਾ ਜਾਏ, ਸਾਡੇ ਜੀਵਨ ਦਾ ਉਧਾਰ ਹੋਏ। ਦਿਮਾਗ ਨੂੰ ਵਰਤੋ, ਜਦੋਂ ਬਾਣੀ ਪੜ੍ਹੋ, ਗੁਟਕਾ ਖੋਲੋ, ਦਿਮਾਗ ਨੂੰ ਖੋਲੋ, ਬਾਣੀ ਦੇ ਇੱਕ ਇੱਕ ਅੱਖਰ ਨੂੰ ਆਪਣੇ ਜੀਵਨ ਵਿੱਚ ਲਾਗੂ ਕਰੋ। ਆਰਤੀ ਆਪਾਂ ਰੋਜ਼ ਪੜ੍ਹ ਰਹੇ ਹਾਂ, ਰੋਜ਼ ਆਰਤੀਆਂ ਦੇ ਪ੍ਰਵਾਹ ਹੋ ਰਹੇ ਨੇ, ਪਰ ਗੋਪਾਲ ਦਾ ਆਰਤਾ ਆਪਾਂ ਕਿੰਨਾ ਕੁ ਸਮਝ ਰਹੇ ਹਾਂ, ਉਹ ਸਮਝਣ ਵਾਲੀ ਗੱਲ ਹੈ। ਭਗਤ ਧੰਨੇ ਦਾ ਆਰਤਾ ਆਪਾਂ ਕਿੰਨਾ ਕੁ ਸਮਝ ਰਹੇ ਹਾਂ, ਉਹ ਸਮਝਣ ਵਾਲੀ ਗੱਲ ਹੈ। ਗੁਰਬਾਣੀ ਤੁਹਾਨੂੰ ਜੀਵਨ ਦੀ ਜਾਚ ਸਿਖਾਉਂਦੀ ਹੈ, ਬਾਣੀ ਨੂੰ ਸਮਝਣਾ ਹੈ। ਚੌਥੀ ਚੀਜ਼ ਹੈ, ਪੰਜਵੀਂ ਚੀਜ਼ ਹੈ ਗੁਰਬਾਣੀ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨਾ ਹੈ। ਹੁਣ ਬਾਣੀ ਨੂੰ ਸਮਝਿਆ ਹੈ ਤੇ ਜੀਵਨ ਵਿੱਚ ਲਾਗੂ ਕਰਨਾ ਹੈ। ਜਿੱਦਣ ਬਾਣੀ ਤੁਹਾਡੇ ਜੀਵਨ ਵਿੱਚ ਲਾਗੂ ਹੁੰਦੀ ਹੈ, ਦਾਸ ਐਫੀਡੇਵਿਟ ਉੱਤੇ ਸਾਈਨ ਕਰ ਸਕਦਾ ਹੈ, ਉਦਣ ਤੁਹਾਡਾ ਜੀਵਨ ਸਵਰਗ ਬਣਦਾ ਹੈ। ਕੋਈ ਮੌਤ ਤੋਂ ਬਾਅਦ ਦਾ ਕੰਮ ਨਹੀਂ, ਨਗਦੋ ਨਗਦੀ ਸੌਦਾ ਹੈ। ਅੱਜ ਗੁਰਬਾਣੀ ਨੂੰ ਪੜ੍ਹ ਕੇ ਜੀਵਨ ਵਿੱਚ ਲਾਗੂ ਕਰੋ, ਅੱਜ ਤੁਹਾਡਾ ਜੀਵਨ ਸਵਰਗ ਬਣੇਗਾ। ਕੋਈ ਬਾਹਰ ਦੀਆਂ ਗੱਲਾਂ ਨਹੀਂ, ਨਗਦੋ ਨਗਦੀ ਸੌਦਾ ਗੁਰੂ ਨਾਨਕ ਦੇ ਘਰ ਵਿੱਚ ਚੱਲਦਾ ਹੈ। ਗੁਰਬਾਣੀ ਨੂੰ ਪੜ੍ਹੋ, ਜੀਵਨ ਵਿੱਚ ਲਾਗੂ ਕਰੋ, ਤੁਹਾਡਾ ਜੀਵਨ ਸਵਰਗ ਬਣੇਗਾ। ਛੇਵੀਂ ਚੀਜ਼ ਹੈ ਗੁਰਬਾਣੀ ਦੇ ਨਾਲ ਜੀਵਨ ਜੀਣਾ ਹੈ। ਲਾਗੂ ਆਪਾਂ ਸਾਰੇ ਕਰ ਲੈਂਦੇ ਹਾਂ, ਇੱਕ ਦਿਨ ਵਾਸਤੇ ਆਪਾਂ ਸਾਰੇ ਲਾਗੂ ਕਰ ਲੈਂਦੇ ਹਾਂ, ਪਰ ਉਸ ਜੀਵਨ ਨੂੰ ਜੀ ਕੇ ਵੀ ਵਿਖਾਣਾ ਹੈ, ਗੁਰੂ ਨਾਨਕ ਵਰਗਾ ਜੀਵਨ ਬਣਾ ਕੇ ਵਿਖਾਣਾ ਹੈ। ਜਿੱਦਣ ਸਾਡੇ ਸਾਰਿਆਂ ਦਾ ਜੀਵਨ ਗੁਰੂ ਨਾਨਕ ਵਰਗਾ ਹੋਏਗਾ, ਉਦਣ ਦੁਨੀਆ ਉੱਤੇ ਸਵਰਗ ਆ ਜਾਏਗਾ। ਆਪਾਂ ਕਹਿੰਦੇ ਨਾ ਜੀ ਖਾਲਸਾ ਰਾਜ ਕਾਇਮ ਕਰਨਾ ਹੈ, ਜਿੱਦਣ ਸਾਡੇ ਵਿੱਚ ਮਨੋਬਿਰਤੀ ਗੋਬਿੰਦ ਸਿੰਘ ਵਰਗੀ ਹੋਏਗੀ, ਸਾਡੇ ਹਿਰਦਿਆਂ ਵਿੱਚ ਹੌਸਲੇ ਬਾਬੇ ਫਤਿਹ ਸਿੰਘ ਵਰਗੇ ਹੋਣਗੇ, ਉਦਣ ਮਨ ਦੇ ਤਖਤੇ ਤਾਊਸ ਉੱਤੇ ਗਿਆਨ ਬਾਦਸ਼ਾਹ ਬਣ ਕੇ ਬੈਠੇਗਾ ਤੇ ਉਦਣ ਖਾਲਸਾ ਰਾਜ ਆ ਜਾਏਗਾ। ਖਾਲਸਾ ਰਾਜ ਜ਼ਮੀਨ ਦੇ ਟੁਕੜੇ ਦਾ ਰਾਜ ਨਹੀਂ, ਖਾਲਸਾ ਰਾਜ ਮਨ ਦੇ ਤਖਤੇ ਤਾਊਸ ਉੱਤੇ ਗਿਆਨ ਦੇ ਬਾਦਸ਼ਾਹ ਦਾ ਰਾਜ ਹੈ। ਖਾਲਸਾ ਰਾਜ ਦਿਲਾਂ ਵਿੱਚ ਪ੍ਰੇਮ ਦਾ ਰਾਜ ਹੈ। ਆਪਣੇ ਘਰ ਵਿੱਚ ਪ੍ਰੇਮ ਲਿਆਓ, ਆਪਣੇ ਘਰਾਂ ਵਿੱਚ ਪ੍ਰੇਮ ਨਹੀਂ ਤੇ ਰੱਬ ਦੀ ਭਗਤੀ ਨਹੀਂ। ਸਾਚ ਕਹੂੰ ਸੁਣ ਲੇਹੁ ਸਭੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਐਨੀ ਕੁ ਬੇਨਤੀਆਂ ਪ੍ਰਵਾਨ, ਜਿੰਨਾ ਕੁ ਸਮਾਂ ਦਾਸ ਨੂੰ ਮਿਲਿਆ ਸੀ ਮੇਰੇ ਹਿਸਾਬ ਨਾਲ ਸਮਾਪਤ ਹੈ। ਸੋ ਦਾਸ ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਆਪਣਾ ਬੱਚਾ ਸਮਝ ਕੇ ਮਾਫ ਕਰ ਦੇਣਾ। ਪਰ ਅਗਰ ਅੱਜ ਆਪਾਂ ਇੱਥੇ ਆਏ ਹਾਂ, ਸਾਰੇ ਪਰਿਵਾਰ ਵੱਲੋਂ ਆਪ ਜੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਆਪ ਜੀ ਜਿਨ੍ਹਾਂ ਜਿਨ੍ਹਾਂ ਰਾਹਾਂ ਤੋਂ ਤੁਰ ਕੇ ਆਏ, ਉਹਨਾਂ ਰਾਹਾਂ ਦੀ ਚਰਨ ਧੂੜ ਅਸੀਂ ਆਪਣੇ ਮੱਥੇ ਨੂੰ ਲਾਉਂਦੇ ਹਾਂ। ਪਰ ਆਪ ਜੀ ਨੂੰ ਦਾਸ ਆਪਣੇ ਵੱਲੋਂ ਬੇਨਤੀ ਕਰਦਾ ਹੈ, ਪ੍ਰਸ਼ਾਦਾ ਸਾਰਿਆਂ ਨੇ ਛਕ ਕੇ ਜਾਣਾ ਹੈ। ਗੁਰੂ ਗਿਆਨ ਦੇ ਮੋਤੀ ਵੰਡਦਾ ਹੈ, ਗੁਰੂ ਗਿਆਨ ਦੇ ਹੀਰੇ, ਚਾਂਦੀ, ਸੋਨਾ ਵੰਡਦਾ ਹੈ। ਇੰਨਾ ਸੋਨਾ ਚਾਂਦੀ ਨੂੰ ਆਪਣੇ ਘਰ ਲੈ ਕੇ ਜਾਓ, ਗੁਰਸਿੱਖੀ ਦਾ ਬੂਟਾ ਲਾਓ। ਜਿਸ ਦਿਨ ਬੂਟਾ ਦਰਖਤ ਬਣ ਜਾਏਗਾ, ਉਸ ਦਿਨ ਗੁਰੂ ਨਾਨਕ ਦੀ ਸਿੱਖੀ ਸਾਡੇ ਘਰ ਵਿੱਚ ਆਏਗੀ। ਐਨੀ ਕੁ ਬੇਨਤੀਆਂ ਪ੍ਰਵਾਨ, ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਦਾਸ ਹੱਥ ਜੋੜ ਕੇ ਖਿਮਾ ਦਾ ਜਾਚਕ ਹੈ। ਪਰ ਅਗਰ ਦਾਸ ਦੀਆਂ ਗੱਲਾਂ ਨਾਲ ਸਹਿਮਤ ਹੋ ਤੇ ਅੱਜ ਆਪਣੇ ਗੁਰੂ ਨੂੰ ਵਾਅਦਾ ਕਰਕੇ ਜਾ ਰਹੇ ਹੋ ਵੀ ਆਪਾਂ ਗੁਰਬਾਣੀ ਨੂੰ ਪੜ੍ਹ ਕੇ ਜੀਵਨ ਵਿੱਚ ਲਾਗੂ ਕਰਾਂਗੇ, ਤਾਂ ਫਤਿਹ ਬੁਲਾਵਾਂਗੇ। ਮੇਰੇ ਤੋਂ ਜ਼ਿਆਦਾ ਤੁਹਾਡੀ ਆਵਾਜ਼ ਆਣੀ ਚਾਹੀਦੀ, ਗੱਜ ਕੇ ਬੁਲਾਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।